Punjab ਇਸ ਸਮੇਂ ਹੜ੍ਹਾਂ ਨਾਲ ਜੂਝ ਰਿਹਾ ਹੈ। ਵੱਡੇ ਡੈਮਾਂ ਤੇ ਪਾਣੀ ਸੁਰੱਖਿਆ ਪੱਧਰ ਤੋਂ ਉੱਪਰ ਹੈ। ਭਾਖੜਾ, ਪੌਂਗ, ਰਣਜੀਤ ਸਾਗਰ, ਸ਼ਾਹਪੁਰ ਕੰਡੀ, ਇਹ ਸਾਰੇ ਪੱਧਰ ਚਿੰਤਾਜਨਕ ਹਨ। ਸਤਲੁਜ, ਬਿਆਸ, ਰਾਵੀ ਹੜ੍ਹ ਦੀ ਮਾਰ ਹੇਠਾਂ ਹਨ। Punjab ਦੇ ਨੀਵੇਂ ਰੇਖਾ ਵਾਲੇ ਜ਼ਿਲ੍ਹੇ ਰੈੱਡ ਅਲਰਟ ਤੇ ਹਨ ਅਤੇ ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ ਵਿੱਚ ਬਾਰਿਸ਼ ਦੀ ਭਵਿੱਖਬਾਣੀ ਵੀ ਕੀਤੀ ਹੈ। ਇਸ ਲਈ ਇਸ ਵੀਡੀਓ ਵਿੱਚ ਤੁਸੀਂ ਕੁਝ ਬੁਨਿਆਦੀ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ। ਅਸੀਂ ਕੋਸ਼ਿਸ਼ ਕਰਾਂਗੇ ਸਭ ਤੋਂ ਪਹਿਲਾਂ ਹੜ੍ਹ ਕਿਉਂ ਆ ਰਹੇ ਹਨ। ਅਸੀਂ ਡੈਮ, ਬੈਰਾਜ, ਕੈਚਮੈਂਟ ਏਰੀਆ ਵਰਗੇ ਤਕਨੀਕੀ ਵੇਰਵਿਆਂ ਨੂੰ ਉਦਾਹਰਨ ਦੇ ਨਾਲ ਸੌਖੀ ਭਾਸ਼ਾ ਵਿੱਚ ਸਮਝਾਵਾਂਗੇ। ਸਭ ਤੋਂ ਵੱਧ ਪ੍ਰਭਾਵਿਤ ਖੇਤਰ ਕਿਹੜੇ ਹਨ? ਫਸਲਾਂ ਬਾਰੇ ਕੀ ਹੈ? ਪਾਕਿਸਤਾਨ ਦੇ Punjab ਵਿੱਚ ਵੀ ਹੜ੍ਹ ਆਉਂਦੇ ਹਨ। ਪਾਕਿਸਤਾਨ ਦੇ ਬਹੁਤ ਸਾਰੇ ਸੈਨੇਟਰ ਮੰਨਦੇ ਹਨ ਕਿ ਇਹ ਭਾਰਤ ਕਾਰਨ ਹੈ। ਇਹ ਕਿਵੇਂ ਹੈ ਅਤੇ ਅੰਤ ਵਿੱਚ ਅਸੀਂ ਕੀ ਕਰ ਸਕਦੇ ਹਾਂ? ਆਓ ਸਾਰੇ ਜਾਣ। ਦੇਖੋ, Punjab ਦਾ ਨਾਮ ਆਪ ਵਿੱਚ ਹੀ ਇੱਕ ਨਾਮ ਹੈ, ਪੰਜ ਆਬ। ਇਸ ਦੇ ਇੱਕ ਸਪਸ਼ਟ ਹੋ ਜਾਂਦੀ ਹੈ ਕਿ ਇਹ ਦਰਿਆਵਾਂ ਦੀ ਧਰਤੀ ਹੈ। Punjab ਉਹ ਧਰਤੀ ਹੈ ਜਿੱਥੇ ਪੰਜ ਦਰਿਆ ਵਗਦੇ ਹਨ। ਭਾਰਤ ਵਿੱਚ ਸਤਲੁਜ, ਰਾਵੀ, ਬਿਆਸ, ਪਾਕਿਸਤਾਨ ਵਿੱਚ ਜਿਹਲਮ, ਚਨਾਬ। ਇਸ ਲਈ ਇਹ ਸਮਝਣ ਲਈ ਕਿ ਕਿਹੜੇ ਖੇਤਰ ਪ੍ਰਭਾਵਿਤ ਹੋਏ ਹਨ, ਆਓ ਜਾਣਦੇ ਹਾਂ ਕਿ ਉਹਨਾਂ ਦਰਿਆਵਾਂ ਦੇ ਵਹਾਅ ਬਾਰੇ ਜੋ Punjab ਵਿੱਚ ਅਲਰਟ ਵਗ ਰਹੇ ਹਨ। ਸਤਲੁਜ ਤਿੱਬਤ ਵਿੱਚ ਮਾਨਸਰੋਵਰ ਦੇ ਨੇੜੇ ਰਕਸ਼ਸਾਲ ਝੀਲ ਤੋਂ ਨਿਕਲਦਾ ਹੈ। ਇਹ ਹਿਮਾਚਲ ਪ੍ਰਦੇਸ਼ ਦੇ ਸ਼ਿਪਕੀ ਲਾਲਾ ਤੋਂ ਭਾਰਤ ਵਿੱਚ ਦਾਖਲ ਹੁੰਦਾ ਹੈ ਅਤੇ ਰੂਪਨਗਰ ਵਰਗੇ ਜ਼ਿਲ੍ਹੇ ਤੋਂ Punjab ਵਿੱਚ ਦਾਖਲ ਹੁੰਦਾ ਹੈ, ਜਿਸ ਨੂੰ ਅਸੀਂ ਰੋਪੜ ਵੀ ਕਹਿੰਦੇ ਹਾਂ। ਫਿਰ ਇਹ ਲੁਧਿਆਣਾ, ਜਲੰਧਰ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ ਵਿੱਚੋਂ ਲੰਘਦਾ ਹੈ। ਫਿਰ ਤਰਨਤਾਰਨ ਜ਼ਿਲ੍ਹੇ ਵਿੱਚ ਬਿਆਸ ਨੂੰ ਮਿਲਣ ਤੋਂ ਬਾਅਦ ਇਹ ਪਾਕਿਸਤਾਨ ਵਿੱਚ ਚਨਾਬ ਨਾਲ ਮਿਲਦਾ ਹੈ। ਸਤਲੁਜ ਤੇ ਕਿਹੜਾ ਡੈਮ ਹੈ? ਭਾਖੜਾ ਡੈਮ, ਜੋ ਕਿ ਨੰਗਲ ਦੇ ਨੇੜੇ। ਗੱਲ ਕਰੀਏ ਬਿਆਸ ਦੀ, ਇਹ ਹਿਮਾਚਲ ਪ੍ਰਦੇਸ਼ ਦੇ ਰੋਹਤਾਂਗ ਦਰਿਆ ਦੇ ਨੇੜੇ ਵਿਹਾ ਕੁੰਡ ਤੋਂ ਨਿਕਲਦਾ ਹੈ। ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਮੁਕੇਰੀਆਂ ਤੋਂ Punjab ਵਿੱਚ ਦਾਖਲ ਹੁੰਦਾ ਹੈ। ਇਸ ਲਈ ਇਹ ਹੁਸ਼ਿਆਰਪੁਰ, ਗੁਰਦਾਸਪੁਰ, ਕਪੂਰਥਲਾ, ਤਰਨਤਾਰਨ, ਅੰਮ੍ਰਿਤਸਰ ਵਿੱਚ ਵਗਦਾ ਹੈ। ਕਾਂਗੜਾ ਜ਼ਿਲ੍ਹੇ ਦੇ ਨੇੜੇ ਇਸ ਉੱਤੇ ਇੱਕ ਬੰਨ੍ਹ ਬਣਾਇਆ ਗਿਆ ਹੈ, ਜਿਸ ਨੂੰ ਪੌਂਗ ਡੈਮ ਕਿਹਾ ਜਾਂਦਾ ਹੈ। ਫਿਰ ਰਾਵੀ ਰਹਿੰਦਾ ਹੈ। ਇਹ ਵੀ ਹਿਮਾਚਲ ਪ੍ਰਦੇਸ਼ ਦੇ ਰੋਹਤਾਂਗ ਦਰੇ ਦੇ ਨੇੜੇ ਹੈ। ਇਹ ਬਾਰਾ ਬੰਗਲ ਤੋਂ ਸ਼ੁਰੂ ਹੁੰਦਾ ਹੈ। ਇਹ ਪਠਾਨਕੋਟ ਤੋਂ Punjab ਵਿੱਚ ਦਾਖਲ ਅਤੇ ਇਹ ਪਠਾਨਕੋਟ ਅਤੇ ਗੁਰਦਾਸਪੁਰ ਵਿੱਚ ਵਗਦਾ ਹੈ। ਇਸ ਉੱਤੇ ਬਣੇ ਡੈਮ ਦਾ ਨਾਮ ਰਣਜੀਤ ਸਾਗਰ ਡੈਮ ਹੈ। ਹੜ੍ਹਾਂ ਦਾ ਸੌਖਾ ਅਤੇ ਸਰਲ ਜਵਾਬ ਹੈ ਭਾਰੀ ਬਾਰਿਸ਼। ਭਾਰੀ ਮੀਂਹ ਅਤੇ ਹੜ੍ਹਾਂ ਦਾ ਸਰਲ ਜਵਾਬ ਇਹੋ ਹੀ ਆ। ਜੰਮੂ ਅਤੇ ਕਸ਼ਮੀਰ ਵਿੱਚ ਲੰਮੇ ਸਮੇਂ ਤੋਂ ਭਾਰੀ ਬਾਰਿਸ਼ ਹੋ ਰਹੀ ਹੈ ਅਤੇ ਉਹੀ ਪਾਣੀ ਹੇਠਾਂ ਵਹਿ ਰਿਹਾ ਹੈ, ਜੋ ਇਹਨਾਂ ਸਾਰੇ ਕਾਰਕਾਂ ਵਿੱਚ ਯੋਗਦਾਨ ਪਾ ਰਿਹਾ ਹੈ। ਜੰਮੂ ਅਤੇ ਕਸ਼ਮੀਰ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਗਵਾ ਦਿੱਤੀਆਂ। ਘੱਟੋ ਘੱਟ 33 ਲੋਕਾਂ ਨੇ ਜਾਨਾਂ ਗਵਾ ਦਿੱਤੀਆਂ। 30 ਵੈਸ਼ਨੋ ਦੇਵੀ ਜਾ ਰਹੇ ਸਨ। ਇਸ ਲਈ ਉੱਚੇ ਖੇਤਰਾਂ ਵਿੱਚ ਭਾਰੀ ਬਾਰਿਸ਼ ਅਤੇ Punjab ਵਿੱਚ ਭਾਰੀ ਬਾਰਿਸ਼ ਕਾਰਨ ਰਾਵੀ, ਸਤਲੁਜ ਅਤੇ ਬਿਆਸ ਦੇ ਜਲ ਗ੍ਰਹਿ ਮੀਂਹ ਦੀ ਪਾਣੀ ਦਾ ਇੱਕੋ ਹੀ ਕਾਰਨ ਹੈ। ਪਾਣੀ ਆਉਂਦਾ ਹੈ ਹਿਮਾਚਲ 'ਚੋਂ। ਤੁਹਾਨੂੰ ਮੈਂ ਸਕ੍ਰਿਪਟ ਬਣਾ ਕੇ ਦੱਸ ਵੀ ਦਿੱਤੀ ਹੈ ਕੀ ਕੀ ਹਿਸਾਬ ਆ, ਕਿੱਥੋਂ ਕਿੱਥੋਂ ਡੈਮਾਂ 'ਚੋਂ ਪਾਣੀ ਆਉਂਦਾ ਹੈ। ਪਾਣੀ ਹਿਮਾਚਲ ਪ੍ਰਦੇਸ਼ ਵੱਲੋਂ, ਜੰਮੂ ਕਸ਼ਮੀਰ ਵੱਲੋਂ ਜਦੋਂ ਉੱਚੀਆਂ ਥਾਵਾਂ 'ਤੇ ਮੀਂਹ ਪੈਂਦਾ ਹੈ ਤੇ ਵਾਇਆ ਨਦੀਆਂ ਥਾਣੀ ਆ ਕੇ ਹੜ੍ਹ ਆਉਂਦੇ, ਫਿਰ ਬੰਨ੍ਹ ਟੁੱਟਦੇ ਆ। ਜੇ ਇਹਨੂੰ ਤੁਸੀਂ ਵੇਖਣ ਹੀ ਡਏ ਜੇ ਅੱਜ ਕੱਲ੍ਹ। ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਹੋ ਜਿਹੀ ਜਾਣਕਾਰੀ ਲਈ ਆਪਣੇ ਭਰਾ ਦਾ ਚੈਨਲ ਸਬਸਕ੍ਰਾਈਬ ਕਰਨਾ।